ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ doctor Gurminder Singh Brar. Flag leaf ਜਾਂ ਝੰਡਾ ਪੱਤਾ ਜਾਂ ਗੋਭ ਵਾਲਾ ਪੱਤਾ, ਜਿਹੜਾ ਕਣਕ ਦਾ ਆਖਰੀ ਪੱਤਾ ਹੁੰਦਾ ਕਣਕ ਦੀ ਜਿਹੜੇ ਬੂਟੇ ਦਾ, ਅਤੇ ਉਦੋਂ ਬਾਅਦ ਜਿਹੜੇ ਹੈਗੇ ਸਿੱਟੇ ਬਾਹਰ ਆਉਂਦੇ ਆ, ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਇਸ ਸਟੇਜ ਦੇ ਉੱਤੇ ਆਪਾਂ ਜਿਹੜੇ ਜ਼ਰੂਰਤ ਅਨੁਸਾਰ ਇੱਕ ਤਾਂ ਇਹਨੂੰ ਤੱਤ ਦੇਣੇ ਆ। ਫਸਲ ਜਿਹੜੀ ਹੈਗੀ ਹੈ ਮਿਡਲ ਬੂਟ ਸਟੇਜ 'ਤੇ ਜਾਂ ਲੇਟ ਬੂਟ ਸਟੇਜ 'ਤੇ ਹੈ, ਅਤੇ ਜ਼ਰੂਰਤ ਅਨੁਸਾਰ ਤੁਸੀਂ ਉੱਲੀ ਨਾਸ਼ਕ ਦੀ ਸਪਰੇਅ ਜੇ ਤੁਹਾਡਾ ਦਿਲ ਮੰਨਦਾ ਤਾਂ ਤੁਸੀਂ ਕਰ ਸਕਦੇ ਆ। ਮੈਂ ਤਾਂ ਤੁਹਾਨੂੰ ਵਾਰ-ਵਾਰ ਕਹਿੰਦਾ ਕਿ ਜ਼ਰੂਰਤ ਅਨੁਸਾਰ ਜਿਹੜਾ, ਕਿਉਂਕਿ ਜੇ ਲੇਟ ਕਰੋਗੇ, ਜਦੋਂ ਇਨਫੈਕਸ਼ਨ ਤੋਂ ਬਾਅਦ ਜੇ ਤੁਸੀਂ ਸਪਰੇਅ ਕਰਦੇ ਆ ਤਾਂ ਉਦੋਂ ਤੱਕ ਜਿਹੜਾ ਨੁਕਸਾਨ ਹੋ ਜਾਂਦਾ। ਜੇ ਤੁਸੀਂ ਕਰਨ ਦਾ ਵਿਚਾਰ ਹੈਗਾ ਤਾਂ ਤੁਸੀਂ ਹੁਣ ਇਸ ਸਟੇਜ 'ਤੇ ਕਰੋ, ਬਜਾਏ ਕਿ ਤੁਸੀਂ ਜਿਹੜਾ ਹੈਗਾ ਫਿਰ ਲੇਟ ਜਾ ਕੇ ਕਰੋ, ਕਿਉਂਕਿ ਫਲਾਵਰਿੰਗ ਤੋਂ ਜੇ ਹੁਣ ਨਹੀਂ ਕਰਨੀ ਤਾਂ ਫਿਰ ਤੁਸੀਂ ਬੂਰ ਪੈਣ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਕਰ ਸਕਦੇ ਆ, ਥੋੜ੍ਹਾ ਬਹੁਤਾ ਬੂਰ ਪਿਆ ਹੋਵੇ ਜਿਹੜੀ ਫਲਾਵਰਿੰਗ ਸਟੇਜ 'ਤੇ ਜਾ ਕੇ, ਤਾਂ ਕਿ ਜਿਹੜੇ ਹੈਗੇ ਆ ਜਿਹੜੀ ਹੈੱਡ ਸਕੈਬ ਆ ਜਾਂ ਹੋਰ ਕੋਈ ਜਿਹੜੀ ਹੈਗੀ ਸਿੱਟਿਆਂ ਦੀ ਬਿਮਾਰੀ ਹੈ ਜਾਂ ਝੰਡੇ ਪੱਤੇ ਨੂੰ ਕੋਈ ਨੁਕਸਾਨ ਕਰਨ ਵਾਲੀ ਬਿਮਾਰੀ ਹੈ, ਤਾਂ ਉਦੋਂ ਆਪਾਂ ਜਿਹੜਾ ਫਸਲ ਦੀ ਬਚਤ ਕਰ ਸਕੀਏ। ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਐਨ ਪੀ ਕੇ ਉਹ ਵੀ ਇਸੇ ਸਟੇਜ 'ਤੇ ਸੱਤਰ ਤੋਂ ਪਝੱਤਰ ਦਿਨ ਦੀ ਜਿਹੜੀ ਤੁਹਾਡੀ ਫਸਲ ਆ ਕਣਕ ਦੀ, ਜਿਹੜੀਆਂ ਆਮ ਸਹੀ ਸਮੇਂ ਵਾਲੀਆਂ ਵਰਾਇਟੀਆਂ ਨੇ, ਉੱਥੇ ਤੁਸੀਂ ਇਹ ਚੈੱਕ ਕਰ ਸਕਦੇ ਕਿ ਜਿਹੜਾ ਪੱਤਾ, ਜਿਹੜਾ ਲਾਸਟ ਪੱਤਾ ਬੂਟੇ ਦੇ ਵਿੱਚ ਨਿਕਲਦਾ ਅਤੇ ਸਿੱਧਾ ਖੜ੍ਹਾ ਹੁੰਦਾ ਅਤੇ ਥੋੜ੍ਹਾ ਜਿਹਾ ਜਿਹੜਾ ਵਲਿਆ ਵਿਆ ਹੁੰਦਾ, ਅਤੇ ਇਹ ਤੁਸੀਂ ਥੱਲੇ ਤਾਂ ਹੀ ਬੂਟਾ ਪਾੜਦੇ ਜਾਓਗੇ ਤਣਾ ਜਿਹੜਾ, ਤਾਂ ਇਹਦੀ ਜਿਹੜੇ ਲਪੇਟੇ ਦੇ ਵਿੱਚ ਹੀ ਜਿਹੜਾ ਹੈਗਾ ਛੋਟਾ ਜਿਹਾ ਜਾਂ ਵੱਡਾ ਸਿੱਟਾ ਤੁਹਾਨੂੰ ਸਟੇਜ ਦੇ ਅਨੁਸਾਰ ਨਜ਼ਰ ਆਊਗਾ, ਜਿਹੜਾ ਆਪਾਂ ਬੂਟਿੰਗ ਸਟੇਜ ਕਹਿ ਦਿੰਦੇ। ਅਰਲੀ ਬੂਟ ਸਟੇਜ 'ਤੇ ਬਹੁਤ ਸੋ ਛੋਟਾ ਜਿਹੜਾ ਸਿੱਟਾ ਬਣਨਾ ਸ਼ੁਰੂ ਹੋ ਜਾਂਦਾ, ਫਿਰ ਮਿਡਲ ਬੂਟ ਸਟੇਜ ਮਿਡਲ ਆ ਜਾਂਦੀ, ਜਿਹਦੇ ਵਿੱਚ ਤਿੰਨ ਕੁ ਇੰਚ, ਦੋ ਤਿੰਨ ਇੰਚ 'ਤੇ ਜਾ ਕੇ ਸਿੱਟਾ ਬਣ ਜਾਂਦਾ, ਅਤੇ ਉਹ ਤੋਂ ਬਾਅਦ ਉਹਦਾ ਸਾਈਜ਼ ਵੱਧ ਜਾਂਦਾ ਅਤੇ ਪੂਰਾ ਜਿਹੜਾ ਪੂਰਾ ਸਾਈਜ਼ ਹੋਣ 'ਤੇ ਉਹ ਜਿਹੜਾ ਝੰਡੇ ਪੱਤੇ ਦੇ ਵਿੱਚੋਂ ਜਿਹੜਾ ਹੈਗਾ ਗੋਭ ਵਾਲੇ ਪੱਤੇ 'ਚੋਂ ਉਹਨੂੰ ਪਾੜ ਕੇ ਜਿਹੜਾ ਬਾਹਰ ਆ ਜਾਂਦਾ। ਅਤੇ ਇਹ ਜਿਹੜਾ ਜਦੋਂ ਇਹ ਝੰਡਾ ਪੱਤਾ ਆ ਜਾਂਦਾ ਫਸਲ ਦੇ ਵਿੱਚ, ਤਾਂ ਮੇਨ ਕੰਮ ਗ੍ਰੇਨ ਫਿਲਿੰਗ ਦਾ ਇਹਦਾ ਅਤੇ ਪਲੱਸ ਜਦੋਂ ਨਾਲ ਸਿੱਟਾ ਬਾਹਰ ਆ ਗਿਆ, ਦੋਹਾਂ ਦਾ ਮੇਨ ਕੰਮ ਆ। ਇਸੇ ਕਰਕੇ ਜਿਹੜਾ ਜ਼ਰੂਰਤ ਅਨੁਸਾਰ ਆਪਾਂ ਫਸਲ ਨੂੰ ਨਿਊਟ੍ਰੀਸ਼ਨ ਜਿਹੜਾ ਦੇਣਾ ਐਨ ਪੀ ਕੇ ਦੀ ਜਾਂ ਬੋਰੋਨ ਦੀ ਜਾਂ ਜ਼ਰੂਰਤ ਅਨੁਸਾਰ ਤੁਸੀਂ ਉੱਲੀ ਨਾਸ਼ਕ ਦੀ, ਬੀਜ ਪੈਦਾ ਕਰਨ ਵਾਸਤੇ ਸਪੈਸ਼ਲੀ ਕਰਨਾਲ ਬੰਟ ਤੋਂ ਬਚਾਉਣ ਵਾਸਤੇ, ਉਹ ਆਪਾਂ ਇਹ ਸਟੇਜ ਦੇ ਉੱਤੇ ਹੀ ਸਪਰੇਅ ਜਿਹੜੀ ਕਰਨੀ ਹੁੰਦੀ ਆ। ਅਤੇ ਇਹ ਤੁਸੀਂ ਜਿਹੜਾ ਹੈਗਾ ਦੇਖ ਸਕਦੇ ਕਿ ਜਿਹੜਾ ਸਿੱਟਾ ਵਿੱਚ ਬਣਿਆ ਹੋਇਆ, ਮੈਂ ਤੁਹਾਨੂੰ ਦਿਖਾਇਆ ਵੀ ਹੋਇਆ, ਝੰਡਾ ਪੱਤਾ ਜਦੋਂ ਨਿਕਲਦਾ ਤਾਂ ਥੱਲੇ ਤਣੇ ਦੇ ਵਿੱਚ ਜਿਹੜਾ ਹੈਗਾ ਛੋਟਾ ਹੋਵੇ ਵੱਡਾ ਹੋਵੇ, ਉਹ ਜਿਹੜਾ ਹੈਗਾ early, middle, late boot stage 'ਤੇ ਨਿਰਭਰ ਕਰਦਾ, ਅਤੇ ਉਹ ਸਿੱਟਾ ਵਿੱਚ ਲਾਜ਼ਮੀ ਬਣਿਆ ਹੋਇਆ ਹੋਊਗਾ। ਅਤੇ ਇਹ ਜਿਹੜਾ ਹੈਗਾ ਚੰਗੇ ਝਾੜ ਵਾਸਤੇ, ਬਿਮਾਰੀ ਦੀ ਰੋਕਥਾਮ ਵਾਸਤੇ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਆਪਾਂ ਇਸ ਸਟੇਜ ਦੇ ਉੱਤੇ ਜਿਹੜਾ ਐਨ ਪੀ ਕੇ ਦੇਣਾ, ਨਾਲ ਜਿਹੜਾ ਹੈਗਾ ਤੁਸੀਂ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਆ। ਜਿਹੜਾ ਜੇ ਦਾਣਿਆਂ ਦੇ ਵਿੱਚ ਜਿੰਕ ਦੀ ਮਾਤਰਾ ਵਧਾਉਣੀ ਤਾਂ ਅੱਧਾ ਪਰਸੈਂਟ ਜਿੰਕ ਦਾ ਸੋਲਿਊਸ਼ਨ, ਜਿੰਕ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਪਲੱਸ ਜਿਹੜਾ ਕਲੀ ਦਾ ਪਾਣੀ, ਉਹਦੀ ਤੁਸੀਂ ਵੱਖਰੀ ਸਪਰੇਅ ਜਿਹੜੀ ਕਰ ਸਕਦੇ। ਜਿਹੜੇ ਕਿਸਾਨ ਵੀਰ ਕਰਨੀ ਚਾਹੁੰਦੇ, ਜੇ ਤੁਸੀਂ ਪਹਿਲਾਂ ਕੀਤੀਆਂ ਹੋਈਆਂ ਬਿਲਕੁਲ ਜ਼ਰੂਰਤ ਨਹੀਂ, ਜਿੰਕ ਵਾਲੀਆਂ ਸਪਰੇਆਂ ਪਹਿਲਾਂ ਕੀਤੀਆਂ ਹੋਈਆਂ ਤਾਂ ਬਿਲਕੁਲ ਜ਼ਰੂਰਤ ਨਹੀਂ ਹੈ। ਅਤੇ ਜੇ ਤੁਸੀਂ ਜਿਹੜੀ ਹੈਗੀ ਆ ਪਹਿਲਾਂ ਨਹੀਂ ਕੀਤੀ ਤਾਂ ਵੱਖਰੀ ਕਰ ਸਕਦੇ ਹਾਂ। ਝੰਡਾ ਪੱਤੇ ਦੇ ਉੱਤੇ ਜਿਹੜਾ ਫਸਲ ਨੂੰ ਰੋਗ ਰਹਿਤ ਰੱਖਣਾ ਬੜਾ ਜ਼ਰੂਰੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।